ਕਿ ਵਾਹ ਨੀ ਸਰਕਾਰੇ ਤੇਰੇ ਰੰਗ ਨਿਆਰੇ, ਪੜ੍ਹੇ ਲਿਖੇ ਨੇ ਡਾਂਗਾ ਖਾਂਦੇ, ਸ਼ਰਾਬੀ ਲੈਣ ਨਜ਼ਾਰੇ। ਸੋ ਦੋਸਤੋ, ਪਿਛਲੇ ਦਿਨਾਂ ਦੇ ਵਿੱਚ ਤੁਸੀਂ ਇੱਕ ਖਬਰ ਪੜ੍ਹੀ ਹੋਣੀ ਹੈ, ਸੁਣੀ ਹੋਣੀ ਹੈ ਕਿ 10-11 ਬੰਦੇ ਜਿਹੜੇ ਉਹ ਸ਼ਰਾਬ ਪੀ ਕੇ ਮਰ ਗਏ ਸੀ। ਸੋ ਥੋੜ੍ਹੇ ਦਿਨਾਂ ਬਾਅਦ ਹੀ ਮੰਤਰੀ ਸਾਹਿਬ ਵੱਲੋਂ ਐਲਾਨ ਆਉਂਦਾ ਹੈ ਕਿ ਜਿਹੜੇ ਵੀ ਆਦਮੀ ਬੰਦੇ ਸ਼ਰਾਬ ਪੀ ਕੇ ਮਰੇ ਨੇ, ਸੋ ਉਹਨਾਂ ਆਦਮੀਆਂ ਨੂੰ 10-10 ਲੱਖ ਰੁਪਈਆ ਅਤੇ ਘਰ ਦੇ ਇੱਕ ਮੈਂਬਰ ਨੂੰ ਨੌਕਰੀ ਦਿੱਤੀ ਜਾਣੀ ਹੈ। ਸੋ ਜਿਵੇਂ ਹੀ ਇਹ ਖਬਰ ਮੀਡੀਆ ਦੇ ਸਾਹਮਣੇ ਆਈ ਤਾਂ ਜਿਹੜੇ ਖਾਸ ਕਰ ਪੜ੍ਹੇ ਲਿਖੇ ਨੌਜਵਾਨ ਸੀ ਅਤੇ ਜਾਂ ਜਿਹੜੇ ਲੋਕ ਨਸ਼ੇ ਦੇ ਖਿਲਾਫ ਸੀ, ਉਹਨਾਂ ਦੇ ਮਨਾਂ ਨੂੰ ਬਹੁਤ ਠੇਸ ਪਹੁੰਚੀ ਹੈ। ਸੋ ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹਾਂ ਵੀ ਦੇਖੋ, ਇੱਕ ਜਿਹੜਾ ਸਹੀ ਮਾਇਨਿਆਂ ਦੇ ਵਿੱਚ ਲਾਈਏ ਵੀ ਨੌਜਵਾਨ, ਚਾਹੇ ਮੁੰਡਾ ਚਾਹੇ ਕੁੜੀ ਹੈ, ਕੋਈ 12ਵੀਂ ਤੋਂ ਬਾਅਦ BA ਕਰਦਾ, BEd ਕਰਦਾ, MA ਕਰਦਾ, ਤਕਰੀਬਨ 25 ਤੋਂ 30 ਸਾਲ ਉਹਦੇ ਇਸੇ ਪੜ੍ਹਾਈ ਦੇ ਵਿੱਚ ਲੰਘ ਜਾਂਦੇ ਆ। ਫਿਰ ਕਿਤੇ ਜਾ ਕੇ ਉਹ ਨੌਕਰੀ ਦੇ ਕਾਬਿਲ ਬਣਦਾ, ਜਦੋਂ ਕੋਈ ਉਹਦਾ ਕੋਈ ਟੈਟ ਪਾਸ ਹੁੰਦਾ, ਚਾਹੇ ਕੋਈ ਨੈੱਟ ਪਾਸ ਕਰਦਾ, ਤਾਂ ਤਕਰੀਬਨ ਦੇਖੋ 25-30 ਸਾਲ ਉਹ ਆਪਣੇ ਪੜ੍ਹਾਈ ਵਿੱਚ ਖਰਾਬ ਕਰਦਾ। ਫਿਰ ਗਾਹਾਂ ਇੰਨਾ ਸੌਖਾ ਸਰਕਾਰਾਂ ਨਹੀਂ ਜਿਹੜਾ ਜਲਦੀ ਨੌਕਰੀ ਦੇਣੀ ਆ। ਤੁਸੀਂ ਜਿਹੜੇ ਮੇਰੇ ਭੈਣ ਭਰਾ ਬੇਰੁਜ਼ਗਾਰ ਨੇ ਅਤੇ ਜਾਂ ਜਿਹੜੇ ਨੌਕਰੀਆਂ ਲੈ ਰਹੇ ਹੈ, ਉਹਨਾਂ ਨੂੰ ਪਤਾ ਵੀ ਨੌਕਰੀਆਂ ਕਿੰਨਾ ਮੁਸ਼ਕਲਾਂ ਨਾਲ ਉਹਨਾਂ ਨੇ ਲੈਤੀਆਂ। ਸੋ ਡਾਂਗਾਂ ਖਾਧੀਆਂ ਨੇ, ਧਰਨੇ ਮੁਜ਼ਾਹਰੇ ਕੀਤੇ, ਫਿਰ ਜਾ ਕੇ ਸਰਕਾਰਾਂ ਨੇ ਕਿਤੇ ਨੌਕਰੀ ਦਿੱਤੀ ਹੈ। ਅਤੇ ਆਹ ਸਭ ਤੋਂ ਵਧੀਆ ਕੰਮ ਹੈ ਵੀ ਵਧੀਆ ਪਹਿਲਾਂ ਤਾਂ ਸ਼ਰਾਬਾਂ ਪੀਓ ਰੱਜ ਰੱਜ ਕੇ, ਜਦੋਂ ਮੌਤ ਹੋ ਗਈ ਉਦੋਂ ਬਾਅਦ ਘਰਦਿਆਂ ਨੂੰ ਨਜ਼ਾਰੇ, 10 ਲੱਖ ਰੁਪਈਆ ਅਤੇ ਆਪਣਾ ਜੀ ਜਿਹੜਾ ਹੈਗਾ ਨਾਲੇ ਨੌਕਰੀ। ਸੋ ਬਹੁਤ ਦੁੱਖ ਦੀ ਗੱਲ ਹੈ। ਇਸੇ ਕਰਕੇ ਜਿਹੜੇ ਸਰਕਾਰ ਨੂੰ ਇੱਕ ਪੱਤਰ ਜਿਹੜਾ ਲਿਖਿਆ ਖਤ ਮਿਲਿਆ, ਇਹ ਕਿਸੇ ਗੁਮਨਾਮ ਸਾਥੀਆਂ ਮਿੱਤਰੋ, ਖਾਸ ਕਰ ਪੜ੍ਹੇ ਲਿਖੇ ਨੌਜਵਾਨ ਮੁੰਡੇ ਕੁੜੀਆਂ ਵੱਲੋਂ ਇਕੱਠੇ ਹੋ ਕੇ ਇਹ ਜਿਹੜੀ ਉਹ ਪੁਕਾਰ ਸਾਂਝੀ ਕੀਤੀ ਗਈ ਹੈ ਕਿ ਜਿਹੜੇ ਪੜ੍ਹੇ ਲਿਖੇ ਨੌਜਵਾਨ ਨੇ ਉਹਨਾਂ ਨੇ ਇਹ ਉੱਦਮ ਕੀਤਾ, ਪੱਤਰ ਲਿਖਿਆ ਸਰਕਾਰ ਨੂੰ ਕਿ ਪਹਿਲਾਂ ਜਿਹੜੇ ਪੜ੍ਹੇ ਲਿਖੇ ਨੌਜਵਾਨ ਹੈ ਉਹਨਾਂ ਨੂੰ ਨੌਕਰੀ ਤਾਂ ਦਿੱਤੀ ਨਹੀਂ, ਕਿ ਜਿਹੜੇ ਸ਼ਰਾਬਾਂ ਪੀ ਪੀ ਨਸ਼ੇ ਕਰਦੇ ਨੇ ਉਹਨਾਂ ਨੂੰ ਨੌਕਰੀਆਂ ਮਿਲ ਰਹੀਆਂ। ਤਾਂ ਬਹੁਤ ਦੁੱਖ ਦੀ ਗੱਲ ਹੈ ਦੋਸਤੋ, ਜਦੋਂ ਆਪ ਵੀ ਇਹ ਖਬਰ ਸੁਣੀ ਤਾਂ ਬਹੁਤ ਅਫਸੋਸ ਹੋਇਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਉਹ ਪੜ੍ਹੇ ਲਿਖੇ ਨੌਜਵਾਨ ਨੇ, ਹੁਣ ਤੁਸੀਂ ਸੋਚਦੇ ਹੋ ਕਿ ਉਹ ਪੜ੍ਹਨ ਲਿਖ ਅੱਗੇ ਕੋਈ ਪੜ੍ਹਨ ਲਿਖਣਗੇ ਜਾਂ ਕੋਈ ਚੰਗਾ ਕੰਮ ਕਰਨਗੇ, ਉਹ ਨਸ਼ਿਆਂ ਵੱਲ ਹੀ ਪ੍ਰੇਰਿਤ ਹੋਣਗੇ। ਅਤੇ ਸਰਕਾਰ ਇੱਥੇ ਜਿਵੇਂ ਕਹਿੰਦੇ ਵੀ ਜ਼ੋਰ ਜ਼ੋਰ ਨਾਲ ਪਿੱਟ ਪਿੱਟ ਕੇ ਕਹਿ ਰਹੇ ਆ ਜੀ ਸਾਡੀ ਮੁਹਿੰਮ ਹੈ ਜਿਹੜੀ ਉਹ ਨਸ਼ਿਆਂ ਵਿਰੁੱਧ ਹੈ। ਤਾਂ ਸਾਥੀਓ, ਕੀ ਤੁਹਾਨੂੰ ਆਪਣੇ ਕਮੈਂਟ ਜ਼ਰੂਰ ਦੇਣਾ, ਖਾਸ ਕਰਕੇ ਇਹ ਵੀਡੀਓ ਨੂੰ ਜਿਹੜੇ ਮੇਰੇ ਭੈਣ ਭਰਾ ਪੜ੍ਹੇ ਲਿਖੇ ਹੋ ਕੇ ਵੀ ਬੇਰੁਜ਼ਗਾਰ ਫਿਰ ਰਹੇ ਹੈ ਜਾਂ ਜਿੰਨੇ ਇਹ ਸੋਚਦੇ ਆ ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀ, ਉਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਖਾਸ ਕਰਕੇ ਤਾਂ ਕਿ ਇਹ ਗੱਲ ਸਰਕਾਰ ਤੱਕ ਪਹੁੰਚੇ ਵੀ ਅਸਲ ਵਿੱਚ ਜਿਹੜਾ ਇਹ ਫੈਸਲਾ ਲਿੱਤਾ ਗਿਆ ਸੀ ਉਹ ਉਹਨਾਂ ਦਾ ਗਲਤ ਸੀ। ਹਾਂ, ਅਸੀਂ ਅਫਸੋਸ ਮੰਨਦੇ ਹਾਂ ਕਿ ਕਿਸੇ ਦਾ ਘਰ ਦਾ ਜੀਅ ਗਿਆ, ਪਰ ਉਹ ਕੋਈ ਦੇਖੋ ਦੋਸਤੋ ਕੋਈ ਕਾਰਗਿਲ ਦੀ ਸ਼ਹੀਦ ਨਹੀਂ ਸੀ, ਜਿਨ੍ਹਾਂ ਨੂੰ ਸਨਮਾਨ ਬਣਦਾ ਸੀ। ਅਤੇ ਆਹ ਪਿਛਲੇ ਖਬਰਾਂ ਤੁਸੀਂ ਸੁਣਦੇ ਹੋ, ਜਿਹੜੇ ਕੋਈ ਫੌਜੀ ਵੀਰ ਨੇ ਜਾਂ ਕੋਈ ਹੋਰ ਸਮਾਜਿਕ ਕਰਮਚਾਰੀ ਹੈ, ਜਿਹੜੇ ਸਮਾਜਿਕ ਸੇਵਕ ਹੈ, ਉਹ ਤਾਂ ਸੜਕਾਂ 'ਤੇ, ਖਾਸ ਕਰ ਅਧਿਆਪਕ ਵਰਗ ਜਿਨ੍ਹਾਂ ਨੇ ਆਉਣ ਵਾਲੀਆਂ ਨਸਲਾਂ ਦੀ, ਆਉਣ ਵਾਲੀਆਂ ਪੀੜ੍ਹੀਆਂ ਦੀ ਰੱਖਿਆ ਕਰਨੀ, ਉਹਨਾਂ ਨੂੰ ਇੱਕ ਚੰਗੇ ਨਾਗਰਿਕ ਬਣਾਉਣਾ, ਉਹ ਤਾਂ ਵਿਚਾਰੇ ਸੜਕਾਂ 'ਤੇ ਡਾਂਗਾ ਖਾਂਦੇ ਫਿਰਦੇ ਹੈ। ਅਤੇ ਤੁਸੀਂ ਜਿਹੜੇ ਸਮਾਜ ਨੂੰ ਸੇਧ ਦੇਣ ਵਾਲੇ ਕਿ ਨਸ਼ੇ ਦੇ ਆਦੀ ਹੈ, ਨਸ਼ਾ ਕਰਦੇ ਆ, ਉਹਨਾਂ ਨੂੰ ਤੁਸੀਂ ਚੱਕ ਚੱਕ ਕੇ ਨੌਕਰੀਆਂ ਦੇ ਰਹੇ ਹੋ। ਸੋ ਕਿੱਥੋਂ ਕੁ ਤੱਕ ਇਹ ਗੱਲ ਸਹੀ ਹੈ ਜਾਂ ਗਲਤ, ਆਪਣੇ ਕਮੈਂਟ ਜ਼ਰੂਰ ਕਰਨੇ ਹੈ। ਅਤੇ ਜੇ ਤੁਹਾਨੂੰ ਲੱਗਦਾ ਵੀ ਇਸ ਬਾਰੇ ਚਰਚਾ ਹੋਣੀ ਚਾਹੀਦੀ ਹੈ, ਇਸ ਵਿਸ਼ੇ ਨੂੰ ਵੱਧ ਤੋਂ ਵੱਧ ਪਹੁੰਚਾਉਣਾ ਚਾਹੀਦਾ ਲੋਕਾਂ ਤੱਕ, ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ। ਉਹਨਾਂ ਜ਼ਰੂਰ ਬੰਦਿਆਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਣੀ ਚਾਹੀਦੀ ਹੈ ਜਿਹੜੇ ਇਸ ਤਰ੍ਹਾਂ ਦੀ, ਖਾਸ ਕਰ ਮਾਨ ਸਰਕਾਰ ਤੱਕ, ਤਾਂ ਕਿ ਉਹਨਾਂ ਦਾ ਇਹ ਲੈਤਾ ਗਿਆ ਫੈਸਲਾ ਉਹਨਾਂ ਨੂੰ ਮਹਿਸੂਸ ਹੋਵੇ ਘੱਟੋ ਘੱਟ ਵੀ ਅਸੀਂ ਇਹ ਗਲਤ ਫੈਸਲਾ ਲੈਤਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਪੜ੍ਹੇ ਲਿਖੇ ਨੌਜਵਾਨ ਨੇ, ਬੇਰੁਜ਼ਗਾਰ ਨੇ, ਉਹਨਾਂ ਵੱਲ ਘੱਟੋ ਘੱਟ ਧਿਆਨ ਦੇ ਸਕੇ। ਕਿਉਂਕਿ ਕੋਈ MA BEd ਹੈ, ਕੋਈ ਟੈਟ ਪਾਸ ਹੈ, ਕੋਈ ਡਿਗਰੀਆਂ ਕਰੀ ਫਿਰਦਾ। ਹੁਣ ਤੁਸੀਂ ਦੇਖਿਓ ਝੋਨੇ ਦਾ ਸੀਜ਼ਨ ਆਉਣ ਵਾਲਾ ਹੈ, ਜਿਹੜੇ ਵਿਚਾਰੇ ਪੜ੍ਹੇ ਲਿਖੇ ਨੌਜਵਾਨ ਹੋਣਗੇ ਉਹ ਝੋਨੇ ਲਾਉਣਗੇ। ਕਿੰਨੀਆਂ ਇੰਟਰਵਿਊਆਂ ਤੁਸੀਂ ਦੇਖੀਆਂ ਹੋਣਗੀਆਂ, ਕੋਈ ਕੁੜੀ MA BEd ਹੈ, ਝੋਨਾ ਲਾ ਰਹੀ ਹੈ, ਕੋਈ ਪੜ੍ਹਿਆ ਲਿਖਿਆ ਬੇਰੁਜ਼ਗਾਰ ਨੌਜਵਾਨ ਹੈ, ਮਿੱਲਾਂ ਦੇ ਵਿੱਚ ਕੰਮ ਕਰਦੇ ਫਿਰਦੇ ਹੈ, ਠੀਕ ਹੈ ਜੀ। ਸੋ ਇਸ ਕਰਕੇ ਇਸ ਤਰ੍ਹਾਂ ਦੇ ਮਸਲਿਆਂ ਦੇ ਉੱਪਰ ਖਾਸ ਕਰ ਤੁਸੀਂ ਵੱਧ ਤੋਂ ਵੱਧ ਜ਼ਰੂਰ ਇਹਨਾਂ ਨੂੰ ਸੋਸ਼ਲ ਮੀਡੀਆ ਦੇ ਜ਼ਰੀਏ, ਤੁਸੀਂ ਦੇਖੋ ਕੁਛ ਨਹੀਂ ਜਾਂਦਾ ਆਪਣਾ, ਸਿਰਫ ਇੱਕ ਬਟਨ ਹੈ ਨੱਪਣਾ, ਤੁਸੀਂ ਲਾਈਕ ਕਰਨਾ, ਕਮੈਂਟ ਕਰਨਾ ਅਤੇ ਸ਼ੇਅਰ ਕਰ ਦੇਣਾ, ਖਾਸ ਕਰਕੇ ਤਾਂ ਕਿ ਜਿਹੜੇ ਬੇਰੁਜ਼ਗਾਰ ਨੌਜਵਾਨ ਨੇ ਉਹਨਾਂ ਤੱਕ ਇਹ ਵੀਡੀਓ ਪਹੁੰਚੇ। ਆਪਣਾ ਵੱਧ ਤੋਂ ਵੱਧ ਇੱਕ ਦੋਸਤੋ ਸੰਘਰਸ਼ ਜ਼ਰੂਰ ਕਰਿਆ ਕਰੋ, ਕਦੇ ਵੀ ਹਿੰਮਤ ਨਾ ਹਾਰੋ, ਕਿਉਂਕਿ ਹਿੰਮਤ ਮਰਦਾਂ ਅਤੇ ਮਦਦ ਖੁਦਾ। ਜੇ ਤੁਸੀਂ ਸੰਘਰਸ਼ ਕਰਨਾ, ਜਿੱਤਾਂ ਪ੍ਰਾਪਤ ਕਰਨੀਆਂ, ਆਪਣੀਆਂ ਨੌਕਰੀਆਂ ਲੈਣੀਆਂ ਨੇ, ਆਪਣੇ ਹੱਕ ਲੈਣੇ ਹੈ, ਤਾਂ ਸੰਘਰਸ਼ ਕਰਦੇ ਰਹਿਣਾ ਪੈਣਾ, ਠੀਕ ਹੈ ਜੀ। ਸੋ ਬਾਹਲਾ ਆਪਾਂ ਇਸ ਬਾਰੇ ਨਹੀਂ ਕਹਿੰਦੇ, ਠੀਕ ਹੈ ਜੀ। ਤੁਸੀਂ ਪੜ੍ਹ ਸਕਦੇ ਹੋ ਕਿ ਕਿਵੇਂ ਬੇਰੁਜ਼ਗਾਰ ਨੌਜਵਾਨ ਮੁੰਡੇ ਕੁੜੀਆਂ ਵੱਲੋਂ ਜਿਹੜਾ ਹੈਗਾ ਇਹ ਪੱਤਰ ਲਿਖਿਆ ਗਿਆ, ਠੀਕ ਹੈ ਜੀ। ਸੋ ਵੱਧ ਤੋਂ ਵੱਧ ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਜ਼ਰੂਰ ਕਰਿਓ ਕਿ ਇਹ ਸਰਕਾਰ ਦਾ ਫੈਸਲਾ ਗਲਤ ਸੀ, ਕਿਉਂਕਿ ਜਿੰਨੀ ਵੀਡੀਓ ਸਰਚ ਦੇ ਵਿੱਚ ਜਾਊਗੀ, ਸੋਸ਼ਲ ਮੀਡੀਆ 'ਤੇ ਜਾਊਗੀ, ਉਸ ਦਾ ਬਹੁਤ ਜ਼ਿਆਦਾ ਇਫੈਕਟ ਪਊਗਾ, ਲੋਕਾਂ ਦੀ ਜਾਗਰੂਕਤਾ ਹੋਊਗੀ ਅਤੇ ਲੋਕਾਂ ਤੱਕ ਵੱਧ ਪਹੁੰਚਣ ਦੇ ਕਾਰਨ ਲੋਕ ਇਸ ਮਸਲੇ ਦਾ ਵਿਰੋਧ ਕਰਨਗੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਘੱਟੋ ਘੱਟ ਇਸ ਤਰ੍ਹਾਂ ਦੀਆਂ ਅਗਲੀਆਂ ਜਿਹੜੀਆਂ ਹੋਈਆਂ ਕਾਰਵਾਈਆਂ ਨਾ ਹੋਣ, ਜਿਹੜੇ ਹੱਕਦਾਰ ਹੈ ਉਹਨਾਂ ਨੂੰ ਨੌਕਰੀ ਮਿਲੇ, ਨਾ ਕਿ ਜਿਹੜੇ ਬੇਹੱਕੇ ਜਾਂ ਕੋਈ ਉਹ ਕਿਹੜਾ ਕੋਈ ਕਿਸੇ ਕਾਰਗਿਲ ਦੇ ਸ਼ਹੀਦ ਨੇ, ਹੈ ਨਾ, ਜਾਂ ਕੋਈ ਫੌਜੀ ਨੇ ਜਿਨ੍ਹਾਂ ਨੂੰ ਹੱਕ ਮਿਲਣੇ ਚਾਹੀਦੇ ਸੀ। ਸੋ ਜ਼ਿਆਦਾ ਆਪਾਂ ਨਹੀਂ, ਕਈ ਵਾਰੀ ਬੰਦਾ ਤੁਹਾਨੂੰ ਪਤਾ ਵੀ ਤੱਤਾ ਹੋਇਆ ਕੁਛ ਨਾ ਕੁਛ ਕਹਿ ਦਿੰਦਾ ਹੁੰਦਾ। ਸੋ ਜ਼ਿਆਦਾ ਆਪਾਂ ਇਸ ਬਾਰੇ ਨਹੀਂ ਕਹਿੰਦੇ, ਪਰ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਟੋਪਿਕ ਦੇ ਨਾਲ। ਧੰਨਵਾਦ।